ਦੀਵਾਲੀ ਦਾ ਜਿਹੜਾ ਰੌਣਕ ਮੇਲਾ ਉਹ ਬਾਜ਼ਾਰ ਦੇ ਵਿੱਚ ਸ਼ੁਰੂ ਹੋ ਚੁੱਕਿਆ ਤੇ ਦੀਵਾਲੀ ਹੈ ਜਿਹੜੀ ਉਹ ਪਟਾਕਿਆਂ ਨਾਲ ਮੰਨੀ ਜਾਂਦੀ ਆ। ਤੇ ਅੱਜ ਯੋਗੇਸ਼ ਟਰੇਡਿੰਗ ਕੰਪਨੀ ਬਾਈ ਹਰਸ਼ ਬੰਸਲ ਕੋਲੇ ਅੱਜ ਆਪਾਂ ਉਹਨਾਂ ਦੀ ਦੁਕਾਨ ਦੇ ਉੱਤੇ ਪਹੁੰਚੇ ਆ ਤੇ ਗੱਲਬਾਤ ਕਰਦੇ ਆ। ਹੋਲਸੇਲ ਦਾ ਇਹਨਾਂ ਕੋਲੇ ਲਾਇਸੈਂਸ ਵੀ ਆ ਪਟਾਕਿਆਂ ਦਾ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਦਾ ਸਵਾਗਤ ਕਰਦੇ ਹਾਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ।
धन्यवाद छाबड़ा जी, आप हमारे पास पहुंचे, आपका धन्यवाद। और जितने भी अपने को चाहने वाले देख रहे हैं, सभी को हैप्पी दीपावली। दीपावली मंगलमय हो, सभी के जीवन में दीपावली नई खुशियां लेके आए।
ਹੂੰ
आप सभी के सहयोग और आशीर्वाद से एक नया कार्य हमने शुरू किया है पटाखों का, तो उम्मीद है सभी शहरवासियों का, इलाका वासियों का हमें प्यार मिलेगा।
ਠੀਕ ਹੈ ਹੂੰ ਮਿਲੇਗਾ, ਬਹੁਤ ਵਧੀਆ ਗੱਲ ਹੈ। ਤੇ ਬਾਈ ਜੀ, ਜਿਵੇਂ ਕੰਮ ਸ਼ੁਰੂ ਕੀਤਾ ਤੁਸੀਂ ਯੋਗੇਸ਼ ਟਰੇਡਿੰਗ ਕੰਪਨੀ ਪਟਾਕਿਆਂ ਦਾ, ਤੁਹਾਡੇ ਕੋਲੇ ਹੋਲਸੇਲ ਲਾਇਸੈਂਸ ਆ। ਜਿਹੜੇ ਲੋਕ ਵੇਖ ਰਹੇ ਆ, ਸਭ ਤੋਂ ਪਹਿਲਾਂ ਤਾਂ ਆਹ ਦੱਸੋ ਵੀ ਆਉਣਾ ਕਿੱਥੇ ਆ?
ਅੱਜ ਹੀ ਆਪਾਂ Sadulshahar ਅਗਰਸੈਨ ਚੌਕ ਕੋਲ ਸੁਸਾਇਟੀ ਕੋਲ ਆਵਾਂਗੇ ਤਾਂ ਆਪਾਂ ਰਾਈਟ ਸਾਈਡ ਜਿਹੜੀ ਸਿਟੀ ਹਸਪੀਟਲ ਨੂੰ ਸੜਕ ਮੁੜਦੀ ਹੈ ਰਾਈਟ ਸਾਈਡ ਨੂੰ, ਜਿੱਥੇ ਪਹਿਲਾਂ ਪਟਿਆਲਾ ਬੈਂਕ ਹੁੰਦਾ ਸੀ ਪੁਰਾਣਾ, ਜਿਹੜਾ ਐਸ ਬੀ ਆਈ ਬੈਂਕ 'ਚ ਮਰਜ ਹੋ ਗਿਆ ਹੁਣ, ਉਹਦੇ ਬਿਲਕੁਲ ਨੇੜੇ ਬਾਈ ਜੀ ਆਪਣਾ ਸੈਟਅਪ ਹੈਗਾ।
ਹੂੰ ਯੋਗੇਸ਼ ਟਰੇਡਿੰਗ।
ਯੋਗੇਸ਼ ਟਰੇਡਿੰਗ ਕੰਪਨੀ।
ਤੇ ਆਪਾਂ ਅੰਦਰ ਵੀ ਲੈ ਕੇ ਚੱਲਦੇ ਹਾਂ ਤੁਹਾਨੂੰ ਤੇ ਬਾਈ ਨਾਲ ਦੋ ਮਿੰਟ ਗੱਲ ਹੋਰ ਕਰਾਂਗੇ। ਬਿਜੀ ਸਮਾਂ ਚੱਲ ਰਿਹਾ ਬਾਈ ਦਾ। ਹਰਸ਼ ਬਾਈ, ਜੋ ਲੋਕ ਵੇਖ ਰਹੇ ਆਪਾਂ ਨੂੰ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਬਹੁਤ ਸੋਹਣਾ ਕੰਮ ਕਰਿਆ ਤੇ ਇਸ ਚੀਜ਼ ਦੀ ਵੀ ਵਧਾਈ ਵੀ ਤੁਹਾਨੂੰ ਹੋਲਸੇਲ ਦਾ ਜਿਹੜਾ ਲਾਇਸੈਂਸ ਆ ਉਹ ਮਿਲਿਆ। ਤੇ ਜਿਹੜੇ ਲੋਕ ਸ਼ਹਿਰ ਦੇ ਆ, ਜਿਨ੍ਹਾਂ ਨੂੰ ਵਿਆਹ ਸ਼ਾਦੀਆਂ ਤੇ ਬਾਰਾਂ ਮਹੀਨੇ ਪਟਾਕਿਆਂ ਦੀ ਲੋੜ ਪੈਂਦੀ ਰਹਿੰਦੀ ਆ ਖੁਸ਼ੀ ਦੇ ਮੌਕਿਆਂ ਤੇ, ਉਹ ਹੁਣ ਤੁਹਾਡੇ ਕੋਲੇ ਆ ਸਕਦੇ ਆ। ਸ਼ਹਿਰ ਦੇ ਵਿੱਚ ਇੱਕ ਵਧੀਆ ਜਗ੍ਹਾ ਆਪਾਂ ਨੂੰ ਮਿਲ ਗਈ। ਤਾਂ ਇਹਦੇ ਬਾਰੇ ਦੱਸ ਦਿਓ ਵੀ ਆਪਾਂ ਕੀ ਕੀ ਖਾਸ ਆਈਟਮਾਂ ਰੱਖੀਆਂ।
छाबड़ा जी, मैं आपको बताना चाहूंगा कि अपने जो ये काम किया है, अपने को भरोसे का और विश्वास का काम करना है।
हम्म। ਹੂੰ ਠੀਕ ਹੈ।
भारत के अंदर बहुत सी कंपनियां हैं जो पटाखे बनाती है, लेकिन जो पटाखे हैं कुछ ही पांच सात कंपनियों की जो पटाखे हैं वो विश्वसनीय है, जिसको खरीद कर ग्राहक को ये नहीं लगता भी मेरे साथ धोखा हो गया।
ਹੂੰ ब्रांड है। ਹੂੰ ਧੋਖਾ ਹੋ ਗਿਆ, ਰੁਪਈਆਂ ਦਾ ਹੱਕ ਮਿਲਦਾ।
ਹਾਂਜੀ।
ਹੂੰ।
ਜਿਵੇਂ ਆਪਾਂ ਗੱਲ ਕਰੀਏ ਜੀ ਤਾਂ ਆਪਣੇ ਕੋਲ ਜੀ ਵਨੀਤਾ ਕੰਪਨੀ ਦੇ ਜਿਹੜੇ ਪਟਾਕੇ ਹੈ, ਕੋਕ ਬ੍ਰਾਂਡ, ਮੁਰਗਾ ਮੁਰਗਾ ਜਿਹਨੂੰ ਬੋਲਦੇ ਆ ਆਪਾਂ, ਮੁਰਗਾ ਛਾਪ ਦੇ ਜਿਹੜੇ ਪਟਾਕੇ ਹੈ, ਕ੍ਰਿਸ਼ਨਾ ਕੰਪਨੀ ਦੇ ਜਿਹੜੇ ਪਟਾਕੇ ਹੋ ਗਏ ਭਾਈ ਸਾਹਿਬ।
ਹੂੰ ਹਾਂ। ਹੂੰ ਠੀਕ ਹੈ।
ਇਹਦੇ ਇਲਾਵਾ ਭਾਈ ਸਾਹਿਬ ਆਪਣੇ ਕੋਲ ਸੈਂਥਿਲ, ਮਰਕਰੀ ਤੇ ਫੋਕਸ ਦੇ ਜਿਹੜੇ ਹੈਗੇ ਸ਼ਾਟਸ, ਜਿਹੜੇ ਅੱਜ ਕੱਲ ਇੱਕ ਸੈਲੀਬ੍ਰੇਟ ਦੀ ਨਿਸ਼ਾਨੀ ਬਣ ਗਈ, ਸੈਲੀਬ੍ਰੇਸ਼ਨ 'ਚ ਇੱਕ ਨਿਸ਼ਾਨੀ। ਅੱਜ ਕੱਲ ਕੋਈ ਵੀ ਖੁਸ਼ੀ ਦਾ ਇਜ਼ਹਾਰ ਹੈ ਜਿਹੜਾ ਉਹ ਸ਼ਾਟ ਛੱਡ ਕੇ ਕੀਤਾ ਜਾਂਦਾ ਹੈ।
ਕੀਤਾ ਜਾਂਦਾ ਹੈ।
ਹਾਂ, ਤੁਸੀਂ ਵੇਖਿਆ ਹੋਊਗਾ ਕੋਈ ਬੰਦਾ ਚੁਣਾਵ ਜਿੱਤਦਾ ਹੈ ਤਾਂ ਉਹਨੂੰ ਸ਼ਾਟ ਚਾਹੀਦਾ ਹੈ, ਘਰੇ ਕੋਈ ਜਵਾਕ ਜੇ ਜੰਮਿਆ ਹੈ ਤਾਂ ਸ਼ਾਟ ਚਾਹੀਦਾ ਹੈ, ਕੋਈ ਜਗਰਾਤਾ ਹੈ ਤਾਂ ਵੀ ਸ਼ਾਟ ਚੱਲਣ ਲੱਗੇ, ਕੋਈ ਰੈਲੀ ਹੈ, ਕੋਈ ਯਾਤਰਾ ਹੈ, ਕੁਝ ਵੀ ਹੈ।
ਜਨਮ ਦਿਨ ਹੈ। ਹੂੰ ਹੂੰ
ਤਾਂ ਇੱਕ ਅੱਜ ਕੱਲ ਆਪਣੇ ਇੰਡੀਆ 'ਚ ਕਲਚਰ ਆ ਗਿਆ ਜਿਹੜਾ ਵੈਸਟਰਨ ਕਲਚਰ ਸੀਗਾ ਵੀ ਜਿਹੜੇ ਸ਼ਾਟਸ ਹੈ ਉਹ ਛੱਡਦੇ ਹੈ।
ਹੂੰ
ਸ਼ਾਟਸ 'ਚ ਸਾਡੇ ਕੋਲ ਬਾਰਾਂ ਸ਼ਾਟ ਤੋਂ ਸਟਾਰਟ ਹੋ ਜਾਂਦੇ ਹੈ ਜੀ ਤੇ ਦੋ ਸੌ ਚਾਲੀ ਸ਼ਾਟ ਤੱਕ ਆਪਣੇ ਕੋਲ ਵਿਆਹ ਸ਼ਾਦੀ ਕੋਈ ਵੀ ਕਾਰਜਕ੍ਰਮ ਹੋਵੇ, ਆਪਣੇ ਕੋਲ ਵਿਸ਼ੇਸ਼ ਭਾਵਾਂ 'ਚ ਵਧੀਆ ਕੁਆਲਿਟੀ ਦੇ ਜਿਸ 'ਚ ਬਹੁਤ ਹੀ ਵਧੀਆ ਉਹਨਾਂ ਦੀ ਪਰਫਾਰਮੈਂਸ ਹੁੰਦੀ ਹੈ, ਉਹ ਸ਼ਾਟਸ ਤੁਹਾਨੂੰ ਇੱਥੇ ਅਸੀਂ ਉਪਲਬਧ ਕਰਵਾਵਾਂਗੇ।
ਠੀਕ ਹੈ। ਠੀਕ ਹੈ।
ਉਸ ਤੋਂ ਇਲਾਵਾ ਜੀ ਜਿਵੇਂ ਬੱਚਿਆਂ ਦੇ ਪਟਾਕੇ ਹੋ ਗਏ ਜੀ, ਬੱਚਿਆਂ ਦੇ ਜਿਹੜੇ ਕੋਈ, ਠੀਕ ਹੈ ਜੀ, ਛੋਟੇ ਬੰਬ ਹੋ ਗਏ, ਗ੍ਰੀਨ ਪਟਾਕੇ ਹੋ ਗਏ, ਉਹ ਆਪਾਂ ਤੁਹਾਨੂੰ ਬਹੁਤ ਹੀ ਵਧੀਆ ਸ਼ਾਨਦਾਰ ਕੁਆਲਿਟੀ ਦੇ ਤੇ ਬਿਲਕੁਲ ਹੋਲਸੇਲ ਜਾਇਜ਼ ਰੇਟਾਂ 'ਤੇ ਤੁਹਾਨੂੰ ਅਸੀਂ ਉਪਲਬਧ ਕਰਵਾਵਾਂਗੇ।
ਹੂੰ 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 ਠੀਕ ਹੈ। ਤੇ ਬਾਈ ਜੀ, ਜਿਵੇਂ ਇੱਕ ਚੀਜ਼ ਹੋਰ ਦੱਸੋ, ਜਿਵੇਂ ਹੁਣ ਦੋ ਤਿੰਨ ਰੌਣਕ ਮੇਲਾ ਟਿੰਡੋ ਮੰਡੀ 'ਚ ਵੀ ਲੱਗੂਗਾ, ਉੱਥੇ ਤਾਂ ਆਪਣੀ ਕੋਈ ਨਹੀਂ, ਆਪਣੇ ਕੋਲੇ ਤਾਂ ਆਈ ਆ ਫਿਕਸ ਅੱਡਾ।
ਹਾਂਜੀ ਭਾਈ ਸਾਹਿਬ, ਜੈਸੇ ਉਹ ਟਿੰਡਾ ਮੰਡੀ ਹੈ, ਉਹ ਅਸਥਾਈ ਪਟਾਕੇ ਹੁੰਦੇ ਆ, ਉੱਥੇ ਦੋ ਦਿਨ ਵਾਸਤੇ ਸਰਕਾਰ ਅਸਥਾਈ ਲਾਇਸੈਂਸ ਜਾਰੀ ਕਰਦੀ ਹੈ।
ਹੂੰ
ਭਾਈ ਸਾਹਿਬ, ਤੁਹਾਡੇ ਆਸ਼ੀਰਵਾਦ ਨਾਲ ਆਪਣੇ ਕੋਲ ਅਸਥਾਈ ਲਾਇਸੈਂਸ ਹੈ ਇੱਥੇ। ਉਸ ਤੋਂ ਇਲਾਵਾ ਆਪਣੇ ਕੋਲ ਚ ਅੱਜ ਕੱਲ੍ਹ ਗੁਰੂ ਪੁਰਬ ਹੋਵੇ ਤਾਂ ਪਟਾਕੇ ਚਾਹੀਦੇ ਹੈ, ਕਿਸੇ ਬੱਚੇ ਦਾ ਘਰੇ ਜਨਮ ਹੋਵੇ ਤਾਂ ਪਟਾਕੇ ਚਾਹੀਦੇ ਹੈ, ਕੋਈ ਆਪਾਂ ਮੈਚ ਜੀਤ ਜਾਈਏ ਤਾਂ ਪਟਾਕੇ ਚਾਹੀਦੇ ਹੈ, ਚੁਣਾਵ ਜੀਤ ਜਾਈਏ ਤਾਂ ਪਟਾਕੇ ਚਾਹੀਦੇ ਹੈ, ਹੋਰ ਵੀ ਕੋਈ ਖੁਸ਼ੀ ਦਾ ਇਜ਼ਹਾਰ ਹੋਵੇ ਤਾਂ ਅੱਜ ਕੱਲ੍ਹ ਪਟਾਕੇ ਚਾਹੀਦੇ ਹੀ ਚਾਹੀਦੇ ਹੈ।
ਹੂੰ ਹੂੰ ਹੂੰ
ਤਾਂ ਸਾਡਾ ਆਹੀ ਕੋਸ਼ਿਸ਼ ਹੈ ਵੀ ਵਧੀਆ ਕੁਆਲਿਟੀ ਦੇ ਜਿਹੜੇ ਪਟਾਕੇ ਹੈ, ਜਾਇਜ਼ ਰੇਟਾਂ 'ਚ, ਹੋਲਸੇਲ ਰੇਟਾਂ 'ਚ ਅਸੀਂ ਆਮ ਜਨ ਨੂੰ, ਜਿਹੜੇ ਖੇਤਰ ਦੇ ਆਮ ਜਨ ਹੈ, ਉਹਨਾਂ ਨੂੰ ਉਪਲਬਧ ਕਰਵਾ ਸਕੀਏ।
ਹੂੰ ਠੀਕ ਹੈ। ਤੇ ਹੋਰਾਂ ਨਾਲੋਂ ਘੱਟ ਰੇਟ 'ਚ ਇੱਥੇ ਤੁਹਾਨੂੰ ਪਟਾਕੇ ਆ ਜਿਹੜੇ ਮਿਲਣਗੇ ਤੇ ਦੀਵਾਲੀ ਦਾ ਜਿਹੜਾ ਰੌਣਕ ਮੇਲਾ ਉਹ ਸ਼ੁਰੂ ਹੋ ਚੁੱਕਿਆ। ਹਰਸ਼ ਬਾਈ, ਨੰਬਰ ਹੋਰ ਦੱਸ ਦਈਏ ਆਪਣਾ।
ਬਾਈ ਜੀ, ਜਿਹੜਾ ਮੇਰਾ ਨੰਬਰ ਹੈ ਉਹ ਹੈ ਨੌਂ ਸੱਤ ਅੱਠ ਤਿੰਨ ਛੇ ਚਾਰ ਪੰਜ ਜ਼ੀਰੋ ਜ਼ੀਰੋ ਜ਼ੀਰੋ, ਯਾਨੀ ਕਿ ਸਤਾਨਵੇਂ ਅੱਠ ਸੌ ਛੱਤੀ ਪੰਤਾਲੀ ਹਜ਼ਾਰ।
ਹੂੰ ਠੀਕ ਹੈ।
ਤੇ ਜਿਹੜਾ ਛੋਟਾ ਭਰਾ ਹੈ ਉਹਦਾ ਨਾਮ ਯੋਗੇਸ਼ ਹੈ, ਉਹਦਾ ਮੋਬਾਈਲ ਨੰਬਰ ਹੈ ਨੌਂ ਪੰਜ ਦੋ ਇੱਕ ਛੇ ਚਾਰ ਪੰਜ ਜ਼ੀਰੋ ਜ਼ੀਰੋ ਜ਼ੀਰੋ, ਪਚਾਨਵੇਂ ਦੋ ਸੌ ਸੋਲਾਂ ਪੰਤਾਲੀ ਹਜ਼ਾਰ।
ਹੂੰ ਹੂੰ ਠੀਕ ਹੈ। ਹੂੰ ਠੀਕ ਹੈ।
ਮੇਰਾ ਤਾਂ ਜੀ ਆਹੀ ਨਿਵੇਦਨ ਹੈ, ਇੱਕ ਵਾਰ ਸਾਨੂੰ ਸੇਵਾ ਦਾ ਮੌਕਾ ਤੁਸੀਂ ਦੇ ਕੇ ਵੇਖੋ ਤਾਂ ਤੁਹਾਨੂੰ ਤੁਹਾਡੇ ਪੈਸੇ ਲਾਇਆਂ ਦਾ ਵੀ ਹੱਕ ਮਿਲੇਗਾ।
ਹੂੰ ਹੂੰ ਹਾਂ ਬਿਲਕੁਲ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਖੁਸ਼ੀ ਦੀ ਉਹ ਇਹ ਆ ਵੀ ਤੁਹਾਨੂੰ ਇੱਥੇ ਬਾਰਾਂ ਮਹੀਨੇ ਪਟਾਕੇ ਆ ਜਿਹੜੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਹੋ ਬਾਈ ਹਰਸ਼ ਨਾਲ, ਤੁਹਾਨੂੰ ਇਹ ਪਟਾਕੇ ਆ ਜਿਹੜੇ ਉਹ ਅਵੇਲੇਬਲ ਕਰਵਾ ਕੇ ਦੇਣਗੇ ਤੁਹਾਡੇ ਖੁਸ਼ੀ ਦੇ ਜਿਹੜਾ ਮੌਕਾ ਉਸ ਸਮੇਂ ਦੇ ਵਿੱਚ। ਤੇ ਬਾਈ ਜੀ, ਇੱਕ ਵਾਰੀ ਐਡਰੈਸ ਹੋਰ ਦੱਸ ਦਈਏ, ਰਿਪੀਟ ਕਰ।
ਆ ਜਿਹੜਾ ਆਪਣਾ ਐਡਰੈਸ ਹੈ ਬਾਈ ਜੀ, ਯੋਗੇਸ਼ ਟਰੇਡਿੰਗ ਕੰਪਨੀ, ਅਗਰਸੈਨ ਚੌਕ ਤੋਂ ਜਦੋਂ ਆਪਾਂ ਬਾਜ਼ਾਰ ਤੋਂ ਆਵਾਂਗੇ ਰਾਈਟ ਸਾਈਡ ਮੁੜਾਂਗੇ, ਜਿੱਥੇ ਪਹਿਲਾਂ ਪੁਰਾਣਾ ਪਟਿਆਲਾ ਬੈਂਕ ਹੁੰਦਾ ਸੀਗਾ, ਜਿਸ ਗਲੀ 'ਚ ਸਿਟੀ ਹਸਪੀਟਲ ਹੁੰਦਾ ਸੀਗਾ।
ਹੂੰ ਹੂੰ ਪਟਿਆਲਾ ਬੈਂਕ। ਹੂੰ ਹੂੰ ਉੱਥੇ ਪਹੁੰਚ।
ਹਾਂਜੀ ਬਾਈ ਜੀ, ਉਹੀ ਆਪਣਾ ਐਡਰੈਸ ਹੈ ਜੀ।
ਤਾਂ ਇੱਕ ਵਾਰੀ ਬਾਈ ਹਰਸ਼ ਦੀ ਦੁਕਾਨ ਦੇ ਉੱਤੇ, ਯੋਗੇਸ਼ ਟਰੇਡਿੰਗ ਕੰਪਨੀ, ਇਹਨਾਂ ਦੀ ਦੁਕਾਨ ਦੇ ਉੱਤੇ ਵਿਜ਼ਿਟ ਜ਼ਰੂਰ ਕਰਨੀ ਹੈ। ਬਾਈ ਜੀ ਦਾ ਨੰਬਰ ਵੀ ਤੁਹਾਨੂੰ ਦੇਤਾ ਤੇ ਡਿਸਪਲੇ ਦੇ ਵਿੱਚ ਵੀ ਬਾਈ ਜੀ ਦਾ ਨੰਬਰ ਹੈ ਜਿਹੜਾ ਉਹ ਚਲਾ ਦਿਆਂਗੇ, ਐਡਰੈਸ ਵੀ ਦੇ ਦਿਆਂਗੇ। ਤੇ ਬਹੁਤ ਵਧੀਆ ਬਾਈ ਜੀ ਨਾਲ ਗੱਲਬਾਤ ਕਰਕੇ ਲੱਗਿਆ। ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ।
ਬਹੁਤ ਬਹੁਤ ਧੰਨਵਾਦ ਚਾਵਲਾ ਜੀ।
ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਬਹੁਤ ਬਹੁਤ ਸ਼ੁਕਰੀਆ ਜੀ।